ਜ਼ੋਰ ਨਾਲ ਪਿੱਛੇ ਭੱਜ ਕੇ ਮਾਰ, ਭੱਜ ਕੇ ਮਾਰ, ਭੱਜ ਕੇ। ਹਾਂ ਹਾਂ, ਚੱਲ ਚੱਲ, ਆ ਗਿਆ। ਇਹ ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਵਿਹੜੇ ਨੂੰ ਲੱਗੇ ਹੋਏ ਆ। ਆ ਮਿਸਤਰੀ ਨੇ ਲੈਵਲ ਕਰੇ ਆ। ਉਹ ਕਹਿੰਦਾ ਮਾਲ ਆਪਣਾ ਉੱਚਾ, ਕਿਉਂਕਿ ਇੱਧਰ ਵਾਲਾ ਪਾਸਾ ਆਪਣਾ ਜਿਹੜਾ ਇਹ ਡਾਊਨ ਰਹਿ ਰਿਹਾ ਤਾ, ਆਹ ਵਾਲਾ ਉੱਚਾ ਰਹਿ ਰਿਹਾ ਤਾ। ਤਾਂ ਹੁਣ ਇਹ ਵਾਲਾ ਆਪਾਂ ਨੇ ਚੱਕ ਦੇਣਾ ਸਾਰਾ। ਦੇਖਦੇ ਹਾਂ, ਇੱਟਾਂ ਵੀ ਕੱਢ ਲੈਣੀਆਂ ਜਿਹੜੀਆਂ ਵਿਹੜੇ ਵਾਲੀਆਂ ਇੱਟਾਂ, ਇਹ ਥੱਲੇ ਤੇ ਵੀ ਕੱਢ ਲੈਣੀਆਂ, ਇਹ ਕੰਮ ਆ ਜਾਣਗੀਆਂ ਇਹ ਵੀ ਕਿਤੇ। ਤੇ ਬਾਕੀ ਆਪਣੇ ਬੰਦੇ ਲੱਗੇ ਹੋਏ ਅੰਦਰ। ਅੱਜ ਡਾਊਨ ਸੀਲਿੰਗ ਦਾ ਜਿਹੜੀ ਪੱਟੀ ਜੀ ਮਾਰਦੇ ਆ, ਜਿਹੜੀ ਵੱਜਣੀ ਆਈ। ਇੱਧਰ ਸਾਹਿਬਾ ਨਾਲ ਇਹ ਲੱਗਿਆ ਹੋਇਆ ਅੱਜ ਨਾਲ ਆਪਣੇ ਕੰਮ ਕਰਾਉਣ, ਠੀਕ ਆ। ਤੇ ਸੋਨੂੰ ਲੱਗਿਆ ਹੋਇਆ ਅੱਜ ਅੰਦਰ ਕੰਮ ਕਰਨ। ਬੰਦਾ ਅੱਜ ਇੱਕ ਨਾਲ ਹੋਰ ਲਾਇਆ ਸੋਨੂੰ ਦੇ। ਚਲੋ ਜੀ, ਫਿਰ ਇੱਧਰ ਹੁਣ ਆਪਾਂ ਕਰਦੇ ਆਂ ਕੰਮ ਆਹ ਵਾਲਾ, ਕਿਉਂਕਿ ਇਹਦੇ ਪਰ ਹੁਣ ਉਹਨਾਂ ਨੇ ਜਾਲੀ ਮਾਰਨੀ ਆ ਤੇ ਹੁਣ ਫਿਰ ਗਲੀਆਂ ਨਿਕਲਣਗੀਆਂ। ਉਹ ਹੁਣ ਸੋਨੂੰ ਅੰਦਰ ਕਰ ਰਿਹਾ ਕੰਮ ਤੇ ਆਹ ਹੁਣ ਆਪਾਂ ਨੇ ਸਾਰਾ ਚੱਕ ਦੇਣਾ। ਫਿਰ ਦੇਖਦੇ ਆ, ਹੁਣ ਆਹ ਆਪਾਂ ਇੱਟ ਵੀ ਕੱਢਦੇ ਆ। ਕਿਆ ਹੋ ਗਿਆ? ਪਾਣੀ ਉਧਰ, ਹਾਂ, ਉਹ ਮਸ਼ੀਨ ਚੱਲਦੀ ਆ। ਬਾਕੀ ਫਿਰ ਇਹਦਾ ਦੇਖਦੇ ਆ, ਅੱਜ ਸ਼ਾਮ ਤੱਕ ਜੇ ਲੈਵਲ ਲੂਵਲ ਬਣੇ ਆ ਤਾਂ ਉਹ ਬਣਾਵਾਂਗੇ। ਅੱਜ ਬਸ ਆਹੀ ਚੱਕਣੀ ਆ, ਉਹ ਤੇ ਬਾਅਦ ਹਜੇ ਕੰਮ ਹੋਰ ਨਾਲ ਦੀ ਨਾਲ ਕਰਦੇ ਆ। ਪਹਿਲਾਂ ਇਹਨੂੰ ਨਿਬੇੜਦੇ ਆ। ਦੋ ਤਿੰਨ ਵਾਰੀ ਇਹਨੇ ਖੱਜਲ ਕਰ ਲਿਆ ਆਪਾਂ ਨੂੰ, ਕਿਉਂਕਿ ਕਦੇ ਘਟ ਜਾਂਦੀ ਆ ਜਗ੍ਹਾ, ਕਦੇ ਵੱਧ ਜਾਂਦੀ ਆ। ਹੁਣ ਦੇਖਦੇ ਆ, ਹੁਣ ਇਹਨੂੰ ਉੱਧਰ ਗੇਰਨਾ ਆਪਾਂ ਨੇ। ਲੈ ਜੀ, ਬਸ ਹੁਣ ਇੱਟਾਂ ਕੱਢਣੀਆਂ ਸ਼ੁਰੂ ਕਰਤੀਆਂ ਆਪਾਂ ਨੇ। ਹੁਣ ਇੰਨਾ ਮਾਲ ਪੈ ਜਾਊਗਾ। ਬਾਕੀ ਪੁੱਛਦੇ ਆ ਮਿਸਤਰੀ ਨੂੰ ਕਿਵੇਂ ਲੱਗਦਾ ਮਿਸਤਰੀ ਨੂੰ। ਹੈ ਮਿਸਤਰੀ, ਦੇਖ ਲਈ ਇੱਕ ਵਾਰੀ, ਨਿਗਾਹ ਮਾਰ ਲਈ ਇੱਕ ਵਾਰੀ ਬਾਅਦ ਚੋਂ ਆ, ਕਿਵੇਂ ਲੱਗਦਾ? ਲੈ ਜੀ, ਇੰਨਾ ਪੱਟਤਾ ਆਪਾਂ ਨੇ। ਲੈ ਵੀ ਉੱਧਰ ਚਣਾਈ ਵਾਲੇ ਬੰਦੇ ਉੱਧਰ ਲੱਗੇ ਹੋਏ ਆ ਸਾਡੇ, ਢੋ ਢਵਾਈ ਚੱਲ ਰਹੀ ਆ। ਇੱਕ ਬੰਦਾ ਚਿਣ ਰਿਹਾ, ਇੱਕ ਬੰਦਾ ਚੱਕ ਚੱਕ ਕੇ ਫੜਾ ਰਿਹਾ। ਇੱਧਰ ਸਾਹਿਬ ਸਿੰਘ, ਇੱਧਰ ਏਕਮ ਸਾਡਾ ਚਿਣ ਰਿਹਾ। ਚਣਾਈ ਦੇਖੋ ਇੱਧਰ ਮੁੰਡੇ ਦੀ। ਆਪੇ ਚਿਣੀਆਂ ਸਾਰੀਆਂ ਤੈਂ?
ਹਾਂ ਪਾਪਾ।
ਅੱਛਾ, ਚੱਲ ਠੀਕ ਆ। ਲੈ।
ਅੱਛਾ, ਇੱਕ ਲਾਈਨ ਇੱਦਾਂ ਲਾਉਂਦਾ, ਇੱਕ ਲਾਈਨ ਫਿਰ ਦੂਏ ਲੋਟ ਲਾਉਂਦਾ ਹੈ।
ਹਾਂ।
ਕਿੱਦਾਂ ਦੂਏ ਲੋਟ ਕਿੱਦਾਂ?
ਇੱਕ।
ਹਾਂ।
ਇੱਕ। ਇੱਕ।
ਇੱਕ ਇੱਦਾਂ।
ਇੱਕ।
ਇੱਕ ਇੱਦਾਂ, ਹਾਂ ਠੀਕ ਆ, ਸਹੀ ਆ।
ਆਹ ਲਾਤੀ।
ਸਹੀ ਆ, ਸਹੀ ਆ, ਠੀਕ ਆ। ਲੈ ਫਿਰ ਇੱਧਰ ਹੁਣ ਪੱਟ ਦੇਵਾਂ ਮੈਂ ਜਿਹੜੀਆਂ ਹੈਗੀਆਂ। ਚੱਲ ਠੀਕ ਆ ਸਾਹਿਬ, ਹਜੇ ਤਾਂ ਪਾਈਆਂ ਤੁਹਾਡੀਆਂ ਆਹ ਮਾਲ ਬਹੁਤ। ਇੱਧਰ ਆ ਦੇ ਆ ਪਿਆ, ਆ ਵੀ ਉੱਧਰ ਲੈ ਕੇ ਜਾਣਾ ਤਾਂ ਆ, ਬਾਕੀ ਇੱਥੇ ਤੱਕ ਪੱਟਣਾ ਆਪਾਂ ਨੇ ਹੁਣ। ਇਹਦੀ ਸੇਧ ਆ ਜਿੱਥੇ ਭੰਨਿਆ ਹੋਇਆ ਆ, ਮਹਾਂ ਵਿੱਚ ਕਾਹਨੂੰ ਛੱਡਣੀ ਆ, ਫਿਰ ਚੱਲ ਪੱਟ ਦਿੰਦੇ ਆ, ਕੰਮ ਆ ਜਾਣਗੀਆਂ ਕਿਤੇ, ਫਿਰ ਉਨਾ ਹੀ ਮਾਲ ਪੈ ਜਾਊਗਾ। ਆਹ ਆਪਾਂ ਨੇ ਕੱਢੇ ਦੇਣੀ ਆਹ ਸਿਨਰੀ ਜੀ ਕੰਧ ਚੋਂ, ਲਪਾਈ ਕਰ ਦੇਣੀ ਇਹਦੀ, ਆ ਸਾਰੀ ਸਾਫ਼ ਕਰ ਦੇਣੀ ਕੰਧ। ਆ ਵੀ ਆਪਣਾ ਸਾਰਾ ਇੱਟਾਂ ਉੱਟਾਂ ਪੱਟ ਹੋ ਗਈਆਂ, ਬਸ ਸੈੱਟ ਮੈਟ ਆ ਕੰਮ। ਕੱਲ੍ਹ ਨੂੰ ਫਰਸ਼ ਪਾ ਦੇਣਾ ਆਪਾਂ ਨੇ ਕੱਚਾ ਆ। ਸੋਨੂ ਦਾ ਕੰਮ ਅੰਦਰ ਚੱਲ ਰਿਹਾ, ਬਸ ਡੀਜੇ ਫੁੱਲ ਚੱਲ ਰਿਹਾ ਬਾਜ ਤੇ। ਲੈ ਆਹ ਇਹਨੇ ਭਰ ਛੱਡੀਆਂ।
ਕੀ ਹੋਇਆ? ਓ ਮੇਰੀ ਵਾਰੀ। ਮੇਰੀ। ਓਏ ਝੂਠ।
ਲੈ ਵੀ ਹੁਣ ਇੱਕ ਭਰੀ ਆ ਗਈ। ਚਲ ਇਹ ਚੱਲ ਚੱਲ, ਥੋੜੇ ਨਾ ਮਾਰ, ਜ਼ੋਰ ਨਾਲ ਪਿੱਛੇ ਭੱਜ ਕੇ ਮਾਰ, ਭੱਜ ਕੇ ਮਾਰ, ਭੱਜ ਕੇ। ਹਾਂ ਹਾਂ, ਇਹ ਚੱਲ ਚੱਲ, ਆ ਗਿਆ। ਇਹ ਚੱਲ ਇੱਧਰ ਦੇਖ ਹੁਣ।
ਅੱਜ ਸਾਡੇ ਬੱਚੇ ਦੇਖੋ ਕਿਆ ਗਾਹ ਪਾ ਰਹੇ ਆ। ਸਾਡੇ ਬੱਚੇ, ਮੈਂ ਕਿਹਾ ਅੱਜ ਦੇਖੋ ਕਿਆ ਗਾਹ ਪਾ ਰਹੇ ਆ। ਦੇਖੋ ਤਾਂ ਸਹੀ ਪਿੱਛੇ ਆਪਣੇ। ਏਮ ਸਟੰਟ ਕਰ ਰਹੇ ਹਨ, ਪਤਾ ਹੈ, ਪੁੱਠੀਆਂ ਛਾਲਾਂ ਮਾਰਦੇ ਪਏ।
ਨਾ।
ਮੈਂ ਕਿਹਾ ਤੁਹਾਡੀ ਸਵਾਰ ਕੇ ਹੀ ਲੈ ਲਾਂ ਵੀਡੀਓ।
ਨਹੀਂ, ਸੁਣਾ ਕੇ ਵੀ ਲਿਓ ਵੀਡੀਓ।
ਇਹ ਮੁੰਡਾ ਕਾਮਾ ਬਹੁਤ ਆ। ਫਿਨਿਸ਼ ਹੋ ਗਿਆ ਤੁਹਾਡਾ ਕਿਆ?